ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖੈਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ।
ਮੁੱਖ ਮੰਤਰੀ ਮੁਰਦਾਬਾਦ।
ਇਹ ਤਸਵੀਰਾਂ ਉਹਨਾਂ ਟੀਚਰਾਂ ਦੀਆਂ ਨੇ ਜਿਨ੍ਹਾਂ ਨੂੰ ਸੀਐਮ ਭਗਵੰਤ ਮਾਨ ਨੇ ਤੇ ਅਰਵਿੰਦ ਕੇਜਰੀਵਾਲ ਨੇ ਕਦੇ ਟੈਂਕੀਆਂ ਤੋਂ ਉਤਾਰਿਆ ਸੀ। ਤਾਂ ਤੁਹਾਨੂੰ ਦੱਸ ਦਿੰਨੇ ਆ, ਇਹ ਤਸਵੀਰਾਂ ਸੰਗਰੂਰ ਦੀਆਂ ਨੇ ਤੇ ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਤੁਸੀਂ, ਮੈਰੀਟੋਰੀਅਸ ਦੇ ਟੀਚਰ ਨੇ ਜਿਹੜੇ ਸੰਗਰੂਰ ਵਿਖੇ ਪਹੁੰਚੇ ਸੀ, ਸੀਐਮ ਭਗਵੰਤ ਮਾਨ ਦੀ ਕੋਠੀ ਅੱਗੇ ਪਹੁੰਚੇ ਸੀ। ਤਾਂ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਧੱਕੇ ਮਾਰ ਰਿਹਾ ਉਹਨਾਂ ਭੈਣਾਂ ਨੂੰ ਤੇ ਉਹਨਾਂ ਭਰਾਵਾਂ ਨੂੰ, ਜਿਨ੍ਹਾਂ ਨੂੰ ਕਦੇ ਸੀਐਮ ਭਗਵੰਤ ਮਾਨ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਕਰਦੇ ਸੀ ਕਿ ਧਰਨਾ ਨਹੀਂ ਲੱਗੂਗਾ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਨਹੀਂ ਲੱਥਣਗੀਆਂ ਤੇ ਸਾਡੇ ਵੀਰ ਆ ਜਿਹੜੇ ਉਹ ਡਾਂਗਾ ਨਹੀਂ ਖਾਣਗੇ। ਤਾਂ ਹੁਣ ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹਨਾਂ ਦੇ ਨਾਲ ਧੱਕਮ ਧੁੱਕੀ ਹੋ ਰਿਹਾ। ਤਾਂ ਇਹ ਤਸਵੀਰਾਂ ਉਹਨਾਂ ਮੈਰੀਟੋਰੀਅਸ ਟੀਚਰਾਂ ਦੀਆਂ ਨੇ ਜਿਹੜੇ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਵਿਖੇ ਪਹੁੰਚੇ ਸੀ। ਤਾਂ ਅਸੀਂ ਉਹਨਾਂ ਦੇ ਨਾਲ ਜੋ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਉਂ ਧਰਨਾ ਲਾਇਆ ਸੀ ਇੱਥੇ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ। ਪਰ ਇਹ ਤਸਵੀਰਾਂ ਤੋਂ ਸਾਫ਼ ਨਜ਼ਰ ਆ ਰਿਹਾ ਕਿ ਜਿਹੜੇ ਵੱਡੇ ਵੱਡੇ ਕੰਧਾਂ ਤੇ ਫਲੈਕਸ ਬੋਰਡ ਲੱਗੇ ਆ, ਬੈਨਰ ਲੱਗੇ ਆ, ਉਹਨਾਂ ਦਾ ਸੱਚ ਕੀ ਹੈ।
ਮੁੱਖ ਮੰਤਰੀ ਮੁਰਦਾਬਾਦ, ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ। ਟੀਚਰਾਂ ਨੂੰ ਪਿੱਛੇ ਧਕੇਲਣ ਵਾਲੀ ਸਰਕਾਰ ਮੁਰਦਾਬਾਦ।
ਉੱਥੇ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਤਸਵੀਰਾਂ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਫਿਰ ਤੋਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਵੇਂ ਧੱਕਮ ਧੁੱਕੀ ਹੋ ਰਹੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਟੀਚਰਾਂ ਦੇ ਨਾਲ। ਇਹਨਾਂ ਟੀਚਰਾਂ ਤੋਂ ਪੜ੍ਹ ਕੇ ਹੀ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੁੰਦਾ ਤੇ ਇਹ ਟੀਚਰ ਸੜਕਾਂ ਤੇ ਰੁਲ ਰਹੇ ਆ।
ਸਰ, ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ 11 ਸਾਲ ਦੀ ਇਹੀ ਚੱਲ ਰਹੀ ਹੈ। ਪਹਿਲੇ ਵਾਲੀ ਸਰਕਾਰਾਂ ਦੇ ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ now ਇਸ ਸਰਕਾਰ ਦੇ ਅੱਗੇ ਵੀ ਸਾਡੀ ਇਹੀ ਡਿਮਾਂਡ ਹੈ to regularize the meritorious staff in the Department of Education. ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ। ਦੇਖੋ ਜੀ, ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖੈਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ।
ਐਜੂਕੇਸ਼ਨ ਮਿਨਿਸਟਰ ਕੋਲ ਜਾਓ ਤਾਂ ਉਹ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ, ਤੁਸੀਂ ਸੀਐਮ ਨਾਲ ਗੱਲ ਕਰੋ, ਪਾਵਰ ਉਹਨਾਂ ਕੋਲ ਹੈ। ਵਿੱਤ ਮੰਤਰੀ ਕੋਲ ਜਾਂਦੇ ਆ, ਉਹ ਜਾਂ ਤਾਂ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ। ਸੀਐਮ ਸਰ ਜਿਹੜੇ ਸਾਡੇ ਸਕੂਲਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਾਈ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ, ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ, ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦਿਓ ਵੀ ਕਿਹੜਾ ਦਰਵਾਜ਼ਾ ਹੈ ਜਿਹੜਾ ਤੁਹਾਡਾ ਖੁੱਲ੍ਹਾ ਹੈ, ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ। ਫਿਰ ਸਾਡੇ ਕੋਲ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ ਸੰਗਰੂਰ ਆ ਜਾਈਏ, ਇਹਨਾਂ ਨਾਲ ਭਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ।
ਸਰ, ਜਦੋਂ 2022 ਵਿੱਚ ਆਪ ਸਰਕਾਰ ਆਈ ਸੀ, ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਸਰਕਾਰ ਇਹ ਆਈ ਹੈ ਤੇ ਐਜੂਕੇਸ਼ਨ ਦਾ ਜ਼ਰੂਰ ਭਲਾ ਕਰੇਗੀ। ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕਿ 11 1150 ਦਿਨ ਹੋ ਚੁੱਕੇ ਹਨ, ਬਟ ਸਰਕਾਰ ਨੇ ਐਜੂਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ, ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ, ਨਕਾਰਾ ਹੈ। ਸਾਡੇ ਸਕੂਲ ਦੇ ਟੀਚਰ ਇੰਨੇ ਬਿਹਤਰ ਨਤੀਜੇ ਹਰ ਸਾਲ ਦੇ ਰਹੇ ਹਨ, ਬਟ ਕੋਈ ਸਾਰ ਨਹੀਂ ਲੈ ਰਹੀ ਇਹ ਸਰਕਾਰ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲੇ ਸੀ, 117 ਐਮੀਨੈਂਸ ਸਕੂਲ ਇਹਨਾਂ ਨੇ ਖੋਲੇ ਆ, ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ ਦੋ ਮੈਰਿਟਸ ਜਿਹੜੀਆਂ ਆਈਆਂ, ਤੇ ਸਾਡੇ ਸਕੂਲ ਜਿਹੜੇ ਸਿਰਫ 10 ਸਕੂਲ ਹਨ ਮੈਰੀਟੋਰੀਅਸ ਸਕੂਲ, ਉਹਨਾਂ ਵਿੱਚੋਂ ਅਸੀਂ 10 ਸਕੂਲਾਂ ਵਿੱਚੋਂ 37 ਮੈਰਿਟਸ ਪ੍ਰੋਡਿਊਸ ਕੀਤੀਆਂ। ਜੇਕਰ 41 ਬੱਚੇ ਆਈਆਈਟੀ 'ਚ ਸਿਲੈਕਟ ਹੋਏ, ਉਹਨਾਂ ਵਿੱਚੋਂ 21 ਬੱਚੇ ਸਾਡੇ ਸਕੂਲ ਦੇ ਸੀ। ਮਤਲਬ ਕਿ ਨੀਟ ਵਿੱਚ ਵੀ ਜਿਹੜਾ 60 ਤੋਂ 70% ਜਿਹੜੇ ਬੱਚੇ ਜਿਹੜੇ ਸਾਡੇ ਸਕੂਲ ਦੇ ਆ, ਤੇ ਮੈਰਿਟਾਂ ਲਾ ਲਓ, ਨੀਟ ਦੇ ਰਿਜ਼ਲਟ ਲਾ ਲਓ, ਸੀਐਮਏ ਦੇ ਰਿਜ਼ਲਟ ਲਾ ਲਓ, ਜੇਈ ਦੇ ਰਿਜ਼ਲਟ ਲਾ ਲਓ, ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ, ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ। ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ, ਨਾ ਮੁੱਖ ਮੰਤਰੀ ਲੈ ਰਿਹਾ, ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ, ਤੇ ਅਸੀਂ ਕਿੱਥੇ ਜਾਈਏ? ਜਾਈਏ ਤੇ ਕਿੱਥੇ ਜਾਈਏ? 11 ਸਾਲ ਦੇ ਅਸੀਂ ਸੜਕਾਂ ਤੇ ਰੁਲਦੇ ਪਏ ਆ। ਇੰਨੇ ਪੜ੍ਹੇ ਲਿਖੇ ਸੜਕਾਂ ਤੇ ਰੁਲਣ ਲਈ ਥੋੜ੍ਹਾ ਆਪਾਂ ਇੰਨੀ ਮਿਹਨਤ ਕੀਤੀ ਹੈ।